ਤਾਂ ਉਹ ਰਾਤੀ ਕਿਤੇ ਇਹਨਾਂ ਨੇ ਅੰਦਰ ਅੰਗੀਠੀ ਅੰਗੂਠੀ ਬਾਲੀ ਆ, ਅੰਗੀਠੀ ਬਾਲਣ ਦੇ ਨਾਲ ਗੈਸ ਚੜ੍ਹ ਗਈ ਆ ਪੂਰੀ ਫੈਮਿਲੀ ਨੂੰ। ਤਾਂ ਵੀ ਸਵੇਰੇ ਵੀ ਸਾਰੇ ਸੀਰੀਅਸ ਸੀਗੇ, ਵੀ ਹਸਬੰਡ ਬਚ ਗਿਆ ਵਾ, ਉਹ ਵੀ ਸੀਰੀਅਸ ਸੀ, ਬੱਚੇ ਵੀ ਸੀਰੀਅਸ ਸੀ, ਬੱਚਿਆਂ ਨੂੰ ਵੀ ਹਸਪੀਟਲ ਐਡਮਿਟ ਕਰਾ ਦਿੱਤਾ ਵਾ। ਲੇਡੀ ਸੀ ਜਿਹੜੀ, ਲੇਡੀ ਦੀ ਡੈਥ ਹੋ ਗਈ। ਹਾਂ, ਪੁਲਿਸ ਨੂੰ ਇਤਲਾਹ ਕਰਤਾ, ਪੁਲਿਸ ਆ ਗਈ ਹੈ।
ਠੀਕ ਹੈ।
ਉਹਨਾਂ ਨੇ ਦੇਖ ਲਿਆ, ਸਾਰੀ ਵੈਰੀਫਿਕੇਸ਼ਨ ਕਰ ਲਈ ਉਹਨਾਂ ਨੇ, ਕੋਈ ਚੱਕਰ ਨਹੀਂ। ਸਰ ਜੀ, ਕੀ ਅਮਿਤ ਸ਼ਰਮਾ ਨਾਮ ਹੈ ਮੇਰਾ।
ਅਮਿਤ ਜੀ, ਇਹ ਕਿਹੜਾ ਮੁਹੱਲਾ ਹੈ?
ਇਹ ਮਹੱਲਾ ਗੋਬਿੰਦਗੜ੍ਹ।
ਕੀ ਗੱਲਬਾਤ ਹੋਈ ਸੀ ਅੱਜ?
ਗੱਲਬਾਤ ਇਹ ਹੋਈ ਹੈ ਜੀ, ਇੱਥੇ ਨੇਪਾਲੀ ਫੈਮਿਲੀ ਕਿਰਾਏ ਤੇ ਰਹਿੰਦੀ ਹੈ। ਤਾਂ ਉਹ ਰਾਤੀ ਕਿਤੇ ਆਏ ਉਹਨੇ, ਆਮ ਤੋਂ ਠੰਡ ਹੈਗੀ ਹੈ, ਅੰਦਰ ਫੈਮਿਲੀ ਛੋਟੇ ਛੋਟੇ ਬੱਚੇ, ਇੱਕ 2-2.5 ਸਾਲ ਦਾ ਬੱਚਾ ਆ, ਇੱਕ 8 ਕੁ ਮਹੀਨੇ ਦਾ ਬੱਚਾ ਆ। ਤਾਂ ਉਹ ਰਾਤੀ ਕਿਤੇ ਇਹਨਾਂ ਨੇ ਅੰਦਰ ਅੰਗੀਠੀ ਅੰਗੂਠੀ ਬਾਲੀ ਆ, ਅੰਗੀਠੀ ਬਾਲਣ ਦੇ ਨਾਲ ਗੈਸ ਚੜ੍ਹ ਗਈ ਹੈ ਪੂਰੀ ਫੈਮਿਲੀ ਨੂੰ। ਤਾਂ ਵੀ ਸਵੇਰੇ ਵੀ ਸਾਰੇ ਸੀਰੀਅਸ ਸੀਗੇ, ਵੀ ਹਸਬੰਡ ਬਚ ਗਿਆ ਵਾ, ਉਹ ਵੀ ਸੀਰੀਅਸ ਸੀ, ਬੱਚੇ ਵੀ ਸੀਰੀਅਸ ਸੀ, ਬੱਚਿਆਂ ਨੂੰ ਵੀ ਹਸਪੀਟਲ ਐਡਮਿਟ ਕਰਾ ਦਿੱਤਾ ਵਾ। ਤਾਂ ਲੇਡੀ ਸੀ ਜਿਹੜੀ, ਲੇਡੀ ਦੀ ਡੈਥ ਹੋ ਗਈ।
ਸਰ, ਪਤਾ ਕਿੱਦਾਂ ਲੱਗਾ ਸੀਗਾ ਕਿ?